हाँ जी, हाँ जी, एक हफ्ते से खड़का हो रहा ਸੀਗਾ ਜੀ।
ਇੱਕ ਹਫ਼ਤੇ ਤੋਂ ਖੜਕਾ
एक हफ्ते से दीवार तोड़ रहा ਸੀਗਾ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ पीछे दीवार कैसे तोड़ रहा था। दुकान ਭਾਜੀ अपनी तो 8 साल से पुरानी दुकान है, ये इधर शिफ्ट किया मेरे 6 महीना हो गया।
ਮੇਰੀ ਵੀ ਦੁਕਾਨ ਤੇ ਚੋਰੀ ਹੋਈ ਹੈ ਜੀ, ਉਹਦਾ ਵੀ ਕੋਈ ਹੱਲ ਨਹੀਂ ਹੋਇਆ। 3 ਸਾਲ ਤੋਂ ਹੋਈ ਹੈ ਚੋਰੀ। ਪਹਿਲਾਂ ਸ਼ਟਰ ਪੱਟ ਕੇ ਲੈ ਗਏ ਸੀ, ਪਹਿਲਾਂ ਮੇਰਾ 7-8 ਲੱਖ ਦਾ ਪਹਿਲਾਂ ਨੁਕਸਾਨ ਹੋਇਆ।
और ये दुकान देखो खाली, सारा दुकान को सिगरेट जो महंगे महंगे सामान था वो लेके चला गया।
ਪੁਲਿਸ ਆਈ?
पुलिस आया, वो कहता थाने आ जाओ। पुलिस ने बोला कि थाने आ जाओ जी।
ਇਨਵੈਸਟੀਗੇਸ਼ਨ ਆਫੀਸਰ ਨਹੀਂ ਆਇਆ?
नहीं, कोई नहीं आया जी, कोई नहीं आया। तो जब आज सुबह मौके पे जब हमने दुकान के अंदर दाखिल हुए तो फिर देखा कि वहाँ सिक्के सुक्के ਪਿਆ ਨਹੀਂ ਸੀਗਾ, सामान सब बिखरा हुआ था, गल्ले गुल्ले सब खुला हुआ था।
ਭਾਜੀ, ਮੈਂ ਤਾਂ ਸਕੂਲ ਸੀ ਜਦੋਂ ਇਹਨੇ ਫੋਨ ਕੀਤਾ 8 ਵਜੇ ਸਵੇਰੇ, ਮੈਂ ਇੱਦਾਂ ਹੀ ਆ ਗਿਆ ਇਹਦੇ ਕੋਲ। ਇਹ ਬੰਦੇ ਦੂਜੀ ਵਾਰੀ ਹੋ ਗਈ ਚੋਰੀ।
ਖੁੱਲੇ ਲੈਣ ਵਾਸਤੇ ਆਏ ਸੀ, ਕੁਝ ਵੀ ਨਹੀਂ ਪਿਆ ਸੀ ਇੱਥੇ?
कुछ नहीं पड़ा।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ludhiana ਦੇ ਭਾਮੀਆਂ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਦੁਕਾਨ ਸੀ, ਬੀੜੀ ਸਿਗਰਟ ਖੋਕੇ ਤੇ ਕਨਫੈਕਸ਼ਨਰੀ ਦੁਕਾਨ ਸੀਗੀ, ਜਿਹਦੇ ਵਿੱਚ ਕਿਹਾ ਜਾ ਸਕਦਾ 18 ਇੰਚੀ ਦੀਵਾਰ ਨੂੰ ਤੋੜ ਕੇ ਚੋਰ ਲਗਾਤਾਰ 7 ਦਿਨ ਜਿਹੜੇ ਉਹ ਦੀਵਾਰ ਨੂੰ ਤੋੜਦੇ ਰਹੇ। ਤੋੜਨ ਤੋਂ ਬਾਅਦ ਕਿਸ ਤਰ੍ਹਾਂ ਅੰਦਰ ਦਾਖਲ ਹੋਏ ਤੇ 2 ਲੱਖ ਦੇ ਤਕਰੀਬਨ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਦੁਕਾਨ ਦੇ ਅੰਦਰ ਲੈ ਕੇ ਚੱਲਾਂ ਵਾਂ ਜਿੱਥੋਂ ਦੀ ਦੀਵਾਰ ਤੋੜੀ ਗਈ ਹੈ। ਇਹ ਤਸਵੀਰ ਦਿਖਾਈ ਜਾ ਰਹੀ ਜਿਹੜੀ ਪਿੱਛੋਂ ਦੀ 9 ਇੰਚੀ ਦੀਵਾਰ ਸੀ ਤੇ ਅੱਗੇ ਵੀ 9 ਇੰਚੀ ਦੀਵਾਰ ਹੈ। ਕਿੰਨੇ ਕੁ ਸਲੀਕ ਹੋ ਕੇ, ਕਿੰਨੇ ਕੁ ਤਰੀਕੇ ਨਾਲ ਉਹ ਅੰਦਰ ਆਏ ਨੇ, ਇਹ ਦਿਖਾਇਆ ਜਾ ਰਿਹਾ ਕਿ ਪਿੱਛੇ ਵੀ 9 ਇੰਚੀ ਦੀਵਾਰ ਹੈ, ਅੱਗੇ ਵੀ 9 ਇੰਚੀ ਦੀਵਾਰ ਹੈ। ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, ਮਤਲਬ 18 ਇੰਚੀ ਦੀਵਾਰ ਤੋੜਨ ਤੋਂ ਬਾਅਦ ਉਹ ਇੰਨੇ ਕੁ ਮੋਰੇ ਤੋਂ ਅੰਦਰ ਆਏ, ਦਾਖਲ ਹੁੰਦੇ ਨੇ, ਦਾਖਲ ਹੋ ਕੇ ਬੀੜੀਆਂ, ਸਿਗਰਟ ਜੋ ਸਮਾਨ ਹੁੰਦਾ ਉਹ ਲਿਆ ਜਾਂਦਾ। ਲੇਕਿਨ ਮਾਲਕ ਮੌਜੂਦ ਹੈ, ਗੱਲਬਾਤ ਵੀ ਕਰਦੇ ਆ ਆਪਣਾ।
राजेश कुमार मिश्रा।
ਦੁਕਾਨ ਕਿੰਨੇ ਸਮੇਂ ਤੋਂ ਕਰ ਰਹੇ ਹੋ?
दुकान ਭਾਜੀ अपनी तो 8 साल से पुरानी दुकान है, ये इधर शिफ्ट किया मेरे 6 महीना हो गया। और ਭਾਈ ਘੱਟੋ ਘੱਟ 2 ਲੱਖ ਦਾ सामान लेके गया और जो सिक्के सुक्के ਪਿਆ ਸੀਗਾ 30-40 हज़ार ਦਾ, वो सिक्के सुक्के लेके गए।
ਕਿੰਨੇ ਦਾ ਸਮਾਨ ਲੈ ਗਏ ਨੇ?
और ये दुकान देखो खाली, सारा दुकान को सिगरेट जो महंगे महंगे सामान था वो लेके चला गया। एक हफ्ते से ना दुकान के अंदर खड़का हो रहा था, लेकिन मैं तो ऊपर से देख रहा था तो कोई नज़र नहीं आ रहा था।
ਰਿਹਾਇਸ਼ੀ ਉੱਪਰ ਹੀ ਹੈ?
रिहायशी ऊपर करते आपा, तो ऊपर से कुछ नज़र नहीं आ रहा था। 1:30 बजे रात को खड़का होता था, 1-1.5 घंटा खड़का होता था, तो हमने सोचा पता नहीं क्या चीज़ का खड़का हो रहा है, दूसरी चीज़ खड़का नहीं कर रहा है। तो हमने जब ऊपर से टॉर्च मारते कोई नज़र नहीं आ रहा था। तो जब आज सुबह मौके पे जब हमने दुकान के अंदर दाखिल हुए तो फिर देखा कि वहाँ सिक्के सुक्के ਪਿਆ ਨਹੀਂ ਸੀਗਾ, सामान सब बिखरा हुआ था, गल्ले गुल्ले सब खुला हुआ था। तो फिर जब अंदर आए तो देखे सिगरेट सुगरेट से काफ़ी।
ਮਤਲਬ ਜਦੋਂ ਤੁਸੀਂ ਦਾਖਲ ਹੋਏ ਹੋ ਤਾਂ ਉਸ ਤੋਂ ਬਾਅਦ ਦੇਖਿਆ ਅੰਦਰ ਕੋਈ ਸਮਾਨ ਹੈ ਨਹੀਂ ਸੀਗਾ ਇਹਦੇ ਅੰਦਰ?
हाँ जी, देखिए यहाँ पे सिक्के सुक्के नहीं है। कोई आया था खुला लेने वास्ते, उनको सिक्का जब देने लगे सिक्के ही नहीं था, गल्ले सारे खुले पड़े थे। मैं क्या सिक्के है नहीं। फिर मेरे मैडम ने देखा पीछे सारे सिगरेट सब गायब है। फिर जब देखे पीछे तो उधर दीवार टूटा हुआ था।
ਜਿਹੜੇ ਉਹ ਕੰਬਲ ਕੰਬਲ ਪਏ ਪਿੱਛੇ ਪਏ, ਸੁੱਤੇ ਵੀ ਹੋਣੇ ਉੱਥੇ?
हाँ जी, हाँ जी, एक हफ्ते से खड़का हो रहा ਸੀਗਾ ਜੀ।
ਇੱਕ ਹਫ਼ਤੇ ਤੋਂ ਖੜਕਾ?
एक हफ्ते से दीवार तोड़ रहा ਸੀਗਾ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ पीछे दीवार कैसे तोड़ रहा था वो।
ਸੇਫ ਹੋ ਤੁਸੀਂ ਇੱਥੇ ਵੈਸੇ? ਅੱਗੇ ਆਓ।
ਨਹੀਂ ਭਾਈ,
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਖਾਸੀ ਕਲਾਂ ਜੀ।
ਸੇਫ ਹੈ ਫਿਰ? ਜਦੋਂ ਤੇ 18 ਇੰਚੀ ਦੀਵਾਰ ਤੋੜ ਕੇ ਚੋਰ ਆ ਸਕਦੇ, ਫਿਰ ਤਾਂ ਲੋਕਾਂ ਦੇ ਪਰਦੇ ਨਹੀਂ ਜ਼ਰੂਰੀ ਹੈਗੇ।
ਬਿਲਕੁਲ ਸੇਫ ਨਹੀਂ, ਬਿਲਕੁਲ ਸੇਫ ਨਹੀਂ।
6 ਮਹੀਨੇ ਪਹਿਲੇ।
ਪਹਿਲਾਂ ਮੇਰੇ ਵੀ ਦੁਕਾਨ ਤੇ ਚੋਰੀ ਹੋਈ ਆ ਜੀ, ਉਹਦਾ ਵੀ ਕੋਈ ਹੱਲ ਨਹੀਂ ਹੋਇਆ। 3 ਸਾਲ ਤੋਂ ਹੋਈ ਆ ਚੋਰੀ।
ਅੱਛਾ।
ਹਾਂਜੀ, ਤੇ ਉੱਥੇ ਹੁਣ ਰਾਤ ਨੂੰ ਅਸੀਂ ਲਗਾਤਾਰ ਪੈ ਰਹੇ ਹਾਂ।
ਭਾਜੀ, ਦੂਸਰੀ ਵਾਰ
ਰਾਤ ਨੂੰ ਉੱਥੇ ਪੈਣਾ ਪੈਂਦਾ, ਸਪੈਸ਼ਲ ਬੰਦਾ ਰੱਖਿਆ ਹੋਇਆ ਰਾਤ ਨੂੰ ਪੈਣ ਨੂੰ ਜੀ ਉੱਥੇ।
ਮਤਲਬ ਪੁਲਿਸ ਯਕੀਨ ਨਹੀਂ?
ਕੁਛ ਵੀ ਨਹੀਂ ਹੋਇਆ, ਕੋਈ ਹੋਇਆ ਹੀ ਨਹੀਂ ਹੱਲ ਜੀ। ਤੇ ਹੁਣ ਆ ਵੀ ਮਗਰ ਵਾਲੀ ਦੁਕਾਨ ਵੀ ਮੇਰੀ ਆ, ਇਹ ਵੀ ਮਗਰ ਵਾਲੀ ਵੀ ਦੁਕਾਨ ਮੇਰੀ ਆ, ਉਹ ਵੀ।
ਨਾ ਨਾ, ਜਿਹੜੀ ਦੀਵਾਰ ਦੀ ਤੋੜੀ ਪਹਿਲੇ ਸ਼ੁਰੂਆਤ ਸਟਾਰਟਿੰਗ ਕੀਤੀ ਆ।
ਸਟਾਰਟਿੰਗ ਕੀਤੀ ਆ, ਉਹ ਵੀ ਦੁਕਾਨ ਮੇਰੀ।
ਮਤਲਬ 9 ਤੇ 9, 18 ਇੰਚੀ ਦੀਵਾਰ ਤੋੜੀ ਉਹਨਾਂ ਨੇ।
ਬਿਲਕੁਲ ਬਿਲਕੁਲ, 18 ਇੰਚੀ ਦੀਵਾਰ ਤੋੜਤੀ ਜੀ। ਪਹਿਲਾਂ ਸ਼ਟਰ ਪੱਟ ਕੇ ਲੈ ਗਏ ਸੀ, ਪਹਿਲਾਂ ਮੇਰਾ 7-8 ਲੱਖ ਦਾ ਪਹਿਲਾਂ ਨੁਕਸਾਨ ਹੋਇਆ ਜੀ। ਤੇ ਹੁਣ ਆਹ ਵੀ ਦੁਕਾਨ ਮੇਰੀ ਆ ਮਗਰ ਵਾਲੀ ਜਿਹੜੀ ਚੋਰੀ ਹੋਈ ਆ।
ਮਤਲਬ ਤਰੀਕੇ ਨਾਲ ਆਏ ਨੇ ਉਹ?
ਬਿਲਕੁਲ ਬਿਲਕੁਲ, ਪੂਰੇ ਤਰੀਕੇ ਨਾਲ ਆਇਆ ਜੀ।
ਸ਼ਟਰ ਨੂੰ ਤਾਲਾ ਲੱਗਾ ਹੋਇਆ ਤੁਹਾਡੇ ਤੇ?
ਤਾਲਾ ਲੱਗਿਆ ਹੋਇਆ, ਤਾਲਾ ਤੋੜ ਕੇ ਅੰਦਰ ਕੰਬਲ ਕੁੰਬਲ ਪਿਆ, ਰਹਿ ਰੂ ਕੇ ਬਹਿ ਬੂ ਕੇ ਗਏ ਨੇ ਬਿਲਕੁਲ ਪੂਰੇ ਪੂਰੇ ਤਰੀਕੇ ਨਾਲ।
ਮਤਲਬ ਇੱਕ ਪੂਰਾ ਪ੍ਰਬੰਧ ਕੀਤਾ ਹੋਇਆ ਸੀ ਅੰਦਰ ਰਹਿਣ ਦਾ, ਕਿ ਰਹਿਣ ਬਸੇਰਾ ਬਣਾ ਲਿਆ ਇੱਕ ਤਰ੍ਹਾਂ ਦਾ।
ਬਿਲਕੁਲ ਬਿਲਕੁਲ ਜੀ।
ਫਿਰ ਤੁਹਾਨੂੰ ਇਨਸਾਫ ਚ ਨੂੰ ਕੀ ਮਿਲੇਗਾ? ਹੁਣ ਪੁਲਿਸ ਆਈ?
पुलिस आया, वो कहता थाने आ जाओ। पुलिस ने बोला कि थाने आ जाओ जी।
ਇਨਵੈਸਟੀਗੇਸ਼ਨ ਆਫੀਸਰ ਨਹੀਂ ਆਇਆ?
नहीं, कोई नहीं आया जी, कोई नहीं आया।
2 ਲੱਖ ਦੀ ਚੋਰੀ ਹੋ ਗਈ।
2 लाख से ऊपर ही हो गया, सिक्के सुक्के ले गए भाजी। 4 महीना पहले भी अपनी दुकान से चोरी हुए थे, 5-6 लाख से चोरी हो गया पूरी। अपनी दूजी बार चोरी हुई भाजी, दूजी बार बबले। जब पुलिस वाले कहते हैं थाने आ जाओ जी, बताओ, इधर मौके पर कोई जायदाद लेने नहीं आए जी पुलिस वाले।
ਜਾਇਜ਼ਾ ਲੈਣੀ ਨਹੀਂ?
नहीं नहीं, कोई नहीं आया जी।
ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਭਾਜੀ, ਮੈਂ ਤਾਂ ਸਕੂਲ ਸੀ ਜਦੋਂ ਇਹਨੇ ਫੋਨ ਕੀਤਾ 8 ਵਜੇ ਸਵੇਰੇ, ਮੈਂ ਇੱਦਾਂ ਹੀ ਆ ਗਿਆ ਇਹਦੇ ਕੋਲ। ਇਹ ਬੰਦੇ ਦੂਜੀ ਵਾਰੀ ਹੋ ਗਈ ਚੋਰੀ।
ਤੇ ਸੇਫ ਕਿੱਥੇ ਫਿਰ? Ludhiana 'ਚ ਚੋਰਾਂ ਦਾ ਆਤੰਕ ਹੀ ਹੋ ਗਿਆ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ, ਬਿਲਕੁਲ ਉਹੀ ਹੈ ਜੀ, ਜੋ ਬੈਠੇ ਰਹਿੰਦੇ ਵਿਹਲੇ, ਟੀਕੇ ਲਾਈ ਜਾਂਦੇ ਨੇ, ਬਸ ਇਹੀ ਕੰਮ ਆ ਉਹਨਾਂ ਦਾ।
ਇਹ ਜਿਹੜੇ ਸਰੀਏ ਸੂਰੀਏ ਪਏ ਹੋਏ ਨੇ, ਸਰੀਏ ਸੂਰੇ ਜਿਹੜੇ ਪਏ ਹੋਏ ਨੇ, ਉੱਥੋਂ ਵੀ ਫਿਰ ਚੋਰੀ ਤੁਹਾਡੇ ਹੀ ਪਏ ਹੋਏ ਨੇ ਉਹ ਵੈਸੇ?
ਨਹੀਂ ਸਰ, ਇਹ ਮੇਰੇ ਨਹੀਂ।
ਜਿਹੜੇ ਹਥੌੜੇ ਪਏ ਹੋਏ ਨੇ?
ਹਥੌੜਾ ਕੋਈ ਵੀ ਨਹੀਂ ਮੇਰਾ ਸਮਾਨ ਤਾਂ ਅੰਦਰ ਜੀ।
ਜਿਹੜਾ ਹਥੌੜਾ ਸਰੀਆ ਪਿੱਛੇ ਜਿਹੜਾ ਪਿਆ ਹੋਇਆ, ਉਹ ਕਿਹਦਾ?
वो भाजी, वो तो सामान लेके चले गए। अभी फिर अपना दुकान का रिपेयर करने वास्ते सामान मंगाया है फिर, क्योंकि फिर छः नहीं तो सारा कुछ ਸੀਗਾ ਉਹਦੇ ਕੋਲ।
ਹਥੌੜੇ ਉਹਨਾਂ ਕੋਲ ਸੀਗੇ?
मतलब एक हफ्ते से भाजी दीवार तोड़ रहा है।
ਮੈਨੂੰ ਨਾ ਭਾਜੀ ਇੱਧਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਇਹ ਨਾਲ ਦੋ ਘਰ ਛੱਡ ਕੇ ਨਾ ਖਾਲੀ ਪਲਾਟ ਹੈਗਾ, ਠੀਕ ਹੈ। ਪੂਰਾ ਦਿਨ ਉੱਥੇ ਮੁੰਡੇ ਬੈਠੇ ਰਹਿੰਦੇ, ਨਸ਼ੇ ਕਰਦੇ ਆ, ਟੀਕੇ ਲਗਾਉਂਦੇ ਆ। ਪੁਲਿਸ ਆਂਦੀ ਹੈ, ਗੇੜਾ ਮਾਰ ਕੇ ਚਲੀ ਜਾਂਦੀ ਹੈ। ਦੇਖਦੀ ਵੀ ਹੈ ਪੁਲਿਸ ਉਹਨਾਂ ਨੂੰ, ਪੁਲਿਸ ਉਹਨਾਂ ਨੂੰ ਦੇਖਦੀ ਵੀ ਹੈ, ਪਰ ਫੜਦੀ ਨਹੀਂ ਹੈਗੀ ਹੈ। ਇਹ ਕੰਮ ਅੱਜ ਤੋਂ ਨਹੀਂ, ਪਿਛਲੇ 1.5 ਸਾਲਾਂ ਤੋਂ ਹੋ ਰਿਹਾ। ਤੇ ਇੱਥੇ ਲਾਗੇ ਤਾਗੇ ਜਿੰਨੀ ਵੀ ਚੋਰੀਆਂ ਹੋ ਰਹੀਆਂ, ਸਾਰੇ ਉਹੀ ਕਰ ਰਹੇ ਆ ਭਾਜੀ, ਉਹੀ ਬੰਦੇ ਨੇ ਭਾਜੀ।
ਇਹ 7 ਦਿਨ ਤੋਂ ਜਿਹੜਾ ਦੁਕਾਨ ਦੇ ਅੰਦਰ ਬੈਠ ਕੇ 18 ਇੰਚੀ ਦੀਵਾਰ ਤੋੜਦਾ ਪਿਆ, ਕਿੰਨਾ ਦਿਮਾਗ ਹੋਊਗਾ ਬੰਦੇ ਨੂੰ, ਡਰ ਹੀ ਨਹੀਂ ਹੋਊਗਾ ਫਿਰ ਤਾਂ?
ਭਾਈ ਡਰ ਤਾਂ ਹੈ ਹੀ ਨਹੀਂ ਭਾਈ, ਡਰ ਹੁੰਦਾ ਪੁਲਿਸ ਦਾ, ਡਰ ਹੁੰਦਾ ਸਭ ਤੋਂ ਪਹਿਲਾਂ ਪੁਲਿਸ ਦਾ ਕਿ ਕੋਈ ਸਾਨੂੰ, ਪੁਲਿਸ ਦਾ ਡਰ ਤਾਂ ਭਾਈ ਹੈ ਹੀ ਨਹੀਂ।
ਕੁਝ ਵੀ ਨਹੀਂ?
ਕੁਛ ਵੀ ਡਰ ਨਹੀਂ ਭਾਈ।
ਕੋਈ ਸੀਸੀਟੀਵੀ ਫੁਟੇਜ ਲੱਭੀ ਤੈਨੂੰ ਕੁਝ?
नहीं भाई, कुछ लग गया नहीं।
ਕੀ ਕਹਿੰਦੇ ਲੋਕੀ, ਕੈਮਰਾ ਖਰਾਬ ਹੈ?
कैमरा खराब है जी।
ਜਦੋਂ ਪੁਲਿਸ ਆਈ ਇੱਥੇ ਤੇ ਪੁਲਿਸ ਨੇ ਕੋਈ ਆਈਓ ਇਨਵੈਸਟੀਗੇਸ਼ਨ ਆਫੀਸਰ ਨੂੰ ਬੁਲਾਇਆ, ਕਿਸੇ ਨੂੰ ਬੁਲਾਇਆ ਕਿ ਇੱਥੇ ਆ ਕੇ ਪੈਰਵਾਈ ਕੀਤੀ ਜਾਵੇ?
ਦੇਖੋ, ਪੈਰਵਾਈ ਤਾਂ ਹੋਣੀ ਚਾਹੀਦੀ ਹੈ।
ਹਾਂਜੀ।
ਪੈਰਵਾਈ ਤਾਂ ਹੋਣੀ ਜ਼ਰੂਰੀ ਹੈ। ਪਰ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਵੀ ਪੀਸੀਆਰ ਆਇਆ ਸੀ, ਉਹ ਵਿਚਾਰਾ ਇੱਥੋਂ ਹੋ ਕੇ ਯਾਨੀ ਗੱਲਬਾਤ ਸੁਣੀ ਹੈ ਤੇ ਉਹ ਚਲਾ ਗਿਆ।
ਪਹਿਲੇ ਥਾਣੇ ਆ।
ਤੇ ਆਈਓ ਨਹੀਂ ਕੋਈ ਆਇਆ।
ਆਈਓ ਨਹੀਂ ਆਇਆ?
ਆਈਓ ਨਹੀਂ।
ਪੀਸੀਆਰ ਵਾਲੇ ਨੇ ਇਤਲਾਹ ਨਹੀਂ ਦਿੱਤੀ ਹੋਣੀ ਫਿਰ?
ਨਹੀਂ, ਪੀਸੀਆਰ ਨੂੰ ਇਤਲਾਹ ਤੇ ਉਹ ਦਿੰਦੇ ਹੀ ਆਪਣੇ।
ਪੀਸੀਆਰ ਵਾਲੇ ਨੇ ਇਤਲਾਹ ਨਹੀਂ ਦਿੱਤੀ ਹੋਣੀ ਆਈਓ ਨੂੰ ਫਿਰ?
ਨਹੀਂ, ਉਹ ਇਤਲਾਹ ਦਿੰਦੇ ਆ ਵੀ ਉਹ ਉੱਥੇ ਤੁਹਾਨੂੰ ਪਤਾ ਵੀ ਥਾਣੇ ਦੇ ਵਿੱਚ ਵੀ ਅੱਗੇ 50 ਬੰਦੇ ਹੁੰਦੇ ਸੀ, ਹੁਣ ਤੇ 10 ਬੰਦੇ ਉੱਥੇ।
ਨਫਰੀ ਦੀ
ਹੁਣ ਨਫਰੀ ਦੀ ਕਮੀ ਹੈ। ਇਸ ਕਰਕੇ ਹੋ ਸਕਦਾ ਵੀ ਉਹ ਨਹੀਂ ਆਏ, ਆਪ ਆਏ ਹੁਣ।
ਮਾਲਕ ਹੋ ਦੁਕਾਨ ਇਹਨਾਂ ਦੇ, ਮਿਸਿਸ ਹੀ ਹੋ ਤੁਸੀਂ?
ਹਾਂਜੀ, ਹਾਂਜੀ।
ਜੋ ਤੁਹਾਨੂੰ ਕਿੱਦਾਂ, ਜਦੋਂ ਤੁਸੀਂ ਗੱਲੇ ਕੋਲ ਪਹੁੰਚੇ, ਕਿੰਨੇ ਕੁ ਪੈਸੇ ਸੀਗੇ ਇੱਥੇ?
यहाँ पैसे कोई नहीं पड़े हुआ था। यहाँ पे मैंने सिक्के लेने के लिए, खुले लेने के लिए आई थी।
ਖੁੱਲੇ ਲੈਣ ਵਾਸਤੇ ਆਏ ਸੀਗੇ?
हाँ।
ਕੁਝ ਵੀ ਨਹੀਂ ਪਿਆ ਸੀ ਇੱਥੇ?
कुछ नहीं पड़ा हुआ था। ड्रॉ
ਕਿੰਨਾ ਕੈਸ਼ ਕਿੰਨਾ ਸੀ ਵੈਸੇ?
30-40 हजार कैश था यहाँ पे, सिक्के।
30-40 ਹਜ਼ਾਰ ਰੁਪਏ ਕੈਸ਼ ਸੀਗਾ?
खुले।
ਤੁਸੀਂ ਸੇਫ ਇਸ ਕਰਕੇ ਸਮਝਦੇ ਕਿ ਰਿਹਾਇਸ਼ ਉੱਪਰ ਹੈ?
हमारा रिहाइश ऊपर है।
ਕਿ ਥੱਲੇ ਸੇਫ ਹੈ?
हाँ जी, इस नीचे ही छोड़ देते हैं उसको।
ਪੈਸੇ ਨੀਚੇ ਛੱਡ ਦਿੰਦੇ ਸੀਗੇ?
हाँ, सिक्के वगैरह सब नीचे ही रहता है।
ਬਾਊ ਜੀ, ਗੱਲ ਕਰ ਰਹੇ ਹੋ ਪੀਸੀਆਰ 76 ਨੰਬਰ?
ਹਾਂਜੀ, ਹਾਂਜੀ।
ਵਿਸ਼ਾਲ ਕਪੂਰ ਗੱਲ ਕਰਦਾ, Ludhiana Live ਤੋਂ ਪੱਤਰਕਾਰ। ਤੁਸੀਂ ਆਏ ਸੀ ਕਿ ਬਾਈ ਜੀ ਇੱਥੇ ਜਿਹੜੀ ਚੋਰੀ ਹੋਈ ਹੈ ਦੁਕਾਨ ਦੇ ਵਿੱਚ?
ਹਾਂਜੀ, ਹਾਂਜੀ, ਆਏ ਸੀਗੇ ਜੀ।
ਕੀ ਹੈ, ਕੀ ਮਾਮਲਾ ਕੀ ਸੀਗਾ?
ਉਹ ਇਹਦਾ ਪਿੱਛੇ ਦਾ ਇੱਕ ਦੁਕਾਨ ਆ ਖਾਲੀ।
ਅੱਛਾ ਜੀ।
ਉਹਦਾ ਸ਼ਟਰ ਤੋੜ ਕੇ ਇਹਦੇ ਅੰਦਰ ਵੜ ਗਏ ਉਹ ਪਾੜ ਲਾ ਕੇ।
ਜੀ, ਤੇ ਕੋਈ ਤੁਸੀਂ ਇਨਵੈਸਟੀਗੇਸ਼ਨ ਆਫੀਸਰ ਨੂੰ ਕਹਿ ਤਾ, ਇਹਦੇ ਬਾਰੇ ਇਤਲਾਹ ਦਿੱਤੀ ਹੈ?
ਹਾਂਜੀ, ਦਿੱਤਾ ਵਾ ਦਿਲਬਾਗ ਨੂੰ, ਐਸਆਈ ਨੂੰ, ਡਿਊਟੀ ਅਫਸਰ ਸਾਡੇ।
ਇਹ ਦਿਲਬਾਗ ਜੀ ਨੂੰ ਦਿੱਤੀ ਹੋਈ ਹੈ, ਥਾਣਾ ਜਮਾਲਪੁਰ।
ਹਾਂਜੀ।
ਤੇ ਕੋਈ ਮੌਕਾ ਮੁਆਇਨਾ ਦੇਖਣ ਆਏ ਸੀਗੇ ਤੁਹਾਡੇ ਤੋਂ ਇਲਾਵਾ?
ਨਹੀਂ, ਅਸੀਂ ਆਏ ਸੀਗੇ ਜੀ, ਹੋਰ ਤਾਂ ਕੋਈ ਆਇਆ ਨਹੀਂਗਾ।
ਕਿੰਨੇ ਤੱਕ ਦੀ ਚੋਰੀ ਹੋ ਗਈ ਹੈ ਵੈਸੇ ਦੱਸਿਆ ਇਹਨਾਂ ਨੇ ਤੁਹਾਨੂੰ?
30,000 ਕਿਹਾ ਸੀ।
30,000 ਕੈਸ਼ ਤੇ ਬਾਕੀ?
ਸਿਗਰਟਾਂ।
ਮਤਲਬ 2 ਲੱਖ ਇਹਨਾਂ ਨੇ ਤਾਂ ਕਿਹਾ ਸਾਨੂੰ, ਤਾਂ ਇਹਨਾਂ ਨੇ 2 ਲੱਖ ਕਿਹਾ, ਤੁਹਾਨੂੰ ਕਿੰਨਾ ਕਿਹਾ ਇਹਨਾਂ ਨੇ?
ਸਾਨੂੰ ਤਾਂ ਮੈਂ 30,000 ਕਿਹਾ ਤੇ ਬਾਕੀ ਸਿਗਰਟਾਂ ਕਹਿੰਦੇ ਲੈ ਗਏ, ਸਾਡੀ ਸਿਗਰਟਾਂ ਵੀ।
ਬਾਕੀ ਸਿਗਰਟਾਂ ਕੈਸ਼ 30,000 ਤੇ ਬਾਕੀ ਸਿਗਰਟਾਂ ਸੁੱਕਾ ਨਾ?
ਹਾਂ, ਹਾਂ, ਸਿੱਕੇ ਸੀਗੇ ਕਹਿੰਦਾ, ਤੇ ਅੰਦਾਜ਼ਾ ਦੱਸਿਆ 30-40 ਹਜ਼ਾਰ ਹੋਊਗਾ ਸਿੱਕੇ।
ਜੀ, ਕੋਈ ਵੀਡੀਓ ਹੋਈ ਪਾਈ ਭਾਜੀ ਇਹਦੇ ਅੰਦਰ, ਪ੍ਰਿੰਸੀਪਲ ਵੀਰ?
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਹੋ ਪਾਈ ਹੈ ਤਾਂ ਲਿਖੀ ਹੈ, ਲੱਗਿਆ ਦੇਖਿਆ?
ਨਹੀਂ, ਹੈ ਨਹੀਂ, ਲੱਗਿਆ ਹੈ ਨਹੀਂ, ਕੈਮਰੇ ਨਾ ਲੱਗੇ।
ਲੇਕਿਨ ਇਹ ਜਦੋਂ ਤੁਹਾਡੇ ਦਰਵਾਜ਼ਾ ਨੀ ਲੱਗਾ ਹੁੰਦਾ, ਉੱਪਰ ਵੀ ਆਣਾ ਸੀ ਉਹਨਾਂ ਨੇ ਤਾਂ?
हाँ जी, हाँ जी, आ जाना चाहिए जी। ये दरवाज़ा नहीं लगा होता फिर तो अंदर भी घुस जाता जी वो लोग। ਅਨਸਿਕਿਉਰ ਹੈ ਜੀ ਅਸੀਂ।
ਬਿਲਕੁਲ, ਇਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਭਾਮੀਆਂ ਇਲਾਕੇ ਦੀ ਤਸਵੀਰ ਹੈ, ਜਿੱਥੇ ਇੱਕ ਆਹ ਦੁਕਾਨ ਹੈ, ਦੁਕਾਨ ਦੇ ਅੰਦਰ ਖੜੇ ਆ। 18 ਇੰਚੀ ਦਾ ਖੱਡਾ ਤੋੜਿਆ ਗਿਆ ਵਾ। 18 ਇੰਚੀ ਛੋਟੀ ਮੋਟੀ ਦੀਵਾਰ ਨਹੀਂ ਹੁੰਦੀ, 9 ਇੰਚੀ ਇਹਨਾਂ ਦੀ, 9 ਇੰਚੀ ਪਿੱਛੇ ਵਾਲੇ ਦੀ। 18 ਇੰਚੀ ਦੀਵਾਰ ਤੋੜਨ ਤੋਂ ਬਾਅਦ ਇਸ ਦੁਕਾਨ ਦੇ ਵਿੱਚ ਦਾਖਲ ਹੁੰਦੇ ਤੇ ਬੀੜੀਆਂ ਸਿਗਰਟਾਂ ਬ੍ਰਾਂਡਡ ਜਿਹੜੀਆਂ ਹੁੰਦੀਆਂ ਲੈ ਕੇ ਜਾਂਦੇ ਤੇ 40,000 ਦੀ ਨਕਦੀ ਜਿਹੜੀ ਹੈ ਉਹ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਲੇਕਿਨ ਪਰ ਇਹਨਾਂ ਦਾ ਆਰੋਪ ਆਹੀ ਹੈ ਕਿ ਪੀਸੀਆਰ ਮੁਲਾਜ਼ਮ ਆਏ ਸੀ ਕਿ ਲੇਕਿਨ ਸਾਨੂੰ ਕਿਸੇ ਵੀ ਪੁਲਿਸ ਅਧਿਕਾਰੀ ਨੇ ਆ ਕੇ ਸਾਡਾ ਮੌਕਾ ਮੁਆਇਨਾ ਨਹੀਂ ਕੀਤਾ। ਲੇਕਿਨ ਦੇਖਦੇ ਹਾਂ ਹੁਣ ਅੱਗੇ ਕਾਰਵਾਈ ਕੀ ਅਮਲ 'ਚ ਲਿਆਂਦੀ ਜਾਂਦੀ, ਚੋਰ ਫੜੇ ਜਾਂਦੇ ਕਿ ਨਹੀਂ ਫੜੇ ਜਾਂਦੇ, ਕਿ ਇੱਦਾਂ ਹੀ ਹੱਥ ਮਲਣੇ ਪੈਣਗੇ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.